ਮੈਮ, ਰੋਪੜ ਰੇਂਜ 'ਚ ਵੱਡੀ ਜਿਹੜੀ ਅਚੀਵਮੈਂਟ ਰਹੀ ਆ ਅ, ਨਸ਼ਾ ਤਸਕਰਾਂ ਦੇ ਖਿਲਾਫ, ਅ, ਤਿੰਨ ਸੌ ਦੇ ਕਰੀਬ ਜਿਹੜੇ ਨਸ਼ਾ ਤਸਕਰ ਕਹਿੰਦੇ ਅ, ਦੋ ਤਿੰਨ ਮਹੀਨੇ ਦੇ ਵਿੱਚ ਕਾਬੂ ਕੀਤੇ ਗਏ ਨੇ। ਕੀ ਹੁਣ ਤੱਕ ਦੀ ਰਿਕਵਰੀ ਆ ਤੇ ਕੀ ਕਹਿਣਾ ਚਾਹੋਗੇ?
ਅ, ਤੁਸੀਂ ਸਾਰੇ ਜਾਣਦੇ ਹੈਗੇ ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਨੇ ਜਿਹੜੇ ਸਾਰੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਹੈਗੇ ਕਿ ਪੰਜਾਬ ਵਿੱਚੋਂ ਆਪਾਂ ਨਸ਼ੇ ਦਾ ਖਾਤਮਾ ਕਰਨਾ ਹੈਗਾ। ਨਸ਼ੇ ਜਿਹੜੇ ਹੈਗੇ ਸਾਡੇ ਨੌਜਵਾਨਾਂ ਨੂੰ ਕਾਫੀ ਬਰਬਾਦ ਕਰ ਰਹੇ ਹੈਗੇ, ਸੁਸਾਇਟੀ ਨੂੰ ਬਹੁਤ ਖਰਾਬ ਕਰ ਰਹੇ ਹੈਗੇ। ਇਸ ਕਰਕੇ ਸਤਾਰਾਂ ਛੇ ਦੋ ਹਜ਼ਾਰ ਚੌਵੀ ਤੋਂ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਬਹੁਤ ਵੱਡੀ ਮੁਹਿੰਮ ਚਲਾਈ ਗਈ ਹੈਗੀ ਹੈ, ਜਿਸ ਦੇ ਤਹਿਤ ਰੋਪੜ ਰੇਂਜ ਦੇ ਜਿਹੜੇ ਤਿੰਨ ਜ਼ਿਲ੍ਹੇ ਹੈਗੇ, ਰੋਪੜ, ਮੋਹਾਲੀ ਅਤੇ ਫਤਿਹਗੜ੍ਹ ਸਾਹਿਬ, ਇਹਦੇ ਵਿੱਚ ਨਸ਼ਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਦੋ ਸੌ ਗਿਆਰਾਂ ਐਫ ਆਈ ਆਰ ਦਰਜ ਕੀਤੀ ਗਈ ਹੈਗੀ ਹੈ, ਜਿਹਦੇ ਵਿੱਚ ਦੋ ਸੌ ਛਿਆਨਵੇਂ ਨਸ਼ੇ ਦੇ ਤਸਕਰਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਗਿਆ ਹੈ, ਜਿਸ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਅਫੀਮ ਦੀ ਰਿਕਵਰੀ ਚੁਤਾਲੀ ਕਿਲੋ ਦੀ, ਭੁੱਕੀ ਦੀ ਰਿਕਵਰੀ ਕਾਫੀ ਭਾਰੀ ਮਾਤਰਾ ਦੇ ਵਿੱਚ ਕੀਤੀ ਗਈ ਹੈਗੀ ਤਿੰਨ ਸੌ ਬਿਆਸੀ ਕਿਲੋ ਦੀ, ਅ, ਸਵਾ ਕਿਲੋ ਤੋਂ ਵੱਧ ਹੈਰੋਇਨ ਦੀ ਰਿਕਵਰੀ ਹੈਗੀ ਹੈ, ਡੇਢ ਕਿਲੋ ਤੋਂ ਵੱਧ ਚਰਸ ਦੀ ਰਿਕਵਰੀ ਹੈਗੀ ਹੈ, ਚੌਦਾਂ ਹਜ਼ਾਰ ਤੋਂ ਵੱਧ ਨਸ਼ੀਲੇ ਕੈਪਸੂਲ ਗੋਲੀਆਂ, ਚਾਰ ਹਜ਼ਾਰ ਦੇ ਕਰੀਬ ਜਿਹੜੇ ਹੈਗੇ ਨਸ਼ੀਲੇ ਇੰਜੈਕਸ਼ਨ ਟੀਕੇ ਤੇ ਹੋਰ ਵੀ ਛੋਟਾ ਮੋਟਾ ਨਸ਼ਾ ਫੜਿਆ ਗਿਆ ਹੈਗਾ। ਚਾਰ ਲੱਖ ਦੇ ਕਰੀਬ ਡਰੱਗ ਮਨੀ ਵੀ ਇਹਨਾਂ ਨਸ਼ਾ ਤਸਕਰਾਂ ਤੋਂ ਰਿਕਵਰ ਕੀਤਾ ਗਿਆ ਹੈਗਾ। ਇਸ ਤੋਂ ਇਲਾਵਾ ਅ, ਵੱਖੋ ਵੱਖਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਕੂਲ ਕਾਲਜਾਂ ਦੇ ਵਿੱਚ ਨਸ਼ਿਆਂ ਦੇ ਖਿਲਾਫ ਅਵੇਅਰਨੈਸ ਕਰਨ ਲਈ ਅਸੀਂ ਸਾਡੀ ਜਿਹੜੀ ਅਵੇਅਰਨੈਸ ਟੀਮਾਂ ਹੈਗੀ ਹੈ, ਇਹਨਾਂ ਨੇ ਸੈਮੀਨਾਰ ਕੀਤੇ ਹੈਗੇ। ਸੀਨੀਅਰ ਆਫੀਸਰਸ ਦੇ ਲੈਵਲ ਤੇ ਵੱਖੋ ਵੱਖਰੇ ਸਪੋਰਟਸ ਟੂਰਨਾਮੈਂਟਸ ਵੀ ਜਿਹੜੇ ਹੈਗੇ ਆਰਗੇਨਾਈਜ਼ ਕੀਤੇ ਗਏ ਹੈਗੇ, ਤਾਂ ਕਿ ਨੌਜਵਾਨਾਂ ਨੂੰ ਇਹ ਸਿੱਖਿਆ ਦਿੱਤੀ ਜਾ ਸਕੇ ਕਿ ਇਹ ਨਸ਼ਿਆਂ ਤੇ ਦੂਰ ਰਹਿਣ, ਜ਼ਿੰਦਗੀ ਨੂੰ ਅਪਣਾਉਣ, ਖੇਡਾਂ ਨੂੰ ਅਪਣਾਉਣ।
ਮੈਮ, ਜਿਹੜੇ ਇਹ ਫੜੇ ਗਏ ਨੇ ਨਸ਼ਾ ਤਸਕਰ, ਕਿਉਂਕਿ ਤਿੰਨੇ ਜ਼ਿਲ੍ਹਾ ਦੀ ਕੋਆਰਡੀਨੇਸ਼ਨ ਸੀਗਾ, ਕਿਉਂਕਿ ਤੁਸੀਂ ਡੀਆਈਜੀ ਹੋ, ਇਹ ਇੱਥੇ ਜਿਹੜਾ ਸੇਲ ਕਰਨ ਆਏ ਸੀ, ਵੇਚਦੇ ਸੀ ਜਾਂ ਇਹ ਪੰਜਾਬ ਦੇ ਵਿੱਚ ਇੱਥੋਂ ਜਿਹੜਾ ਅੱਗੇ ਜ- ਮਤਲਬ ਜਾਣ ਦਾ ਇਹਨਾਂ ਦਾ ਰਸਤਾ ਸੀਗਾ?
ਇਹਦੇ ਵਿੱਚ ਦੋਵੇਂ ਤਰੀਕੇ ਦੇ ਆਪਾਂ ਨਸ਼ਾ ਸਮਗਲਰ ਫੜੇ ਹੈਗੇ ਆ। ਇੱਕ ਹੈਗਾ ਪੁਆਇੰਟ ਆਫ ਸੇਲ, ਮਤਲਬ ਜਿਹੜੇ ਕਿ ਇੱਥੇ ਵੇਚਣ ਲਈ ਆਏ ਸੀਗੇ, ਵੇਚ ਕੇ ਅੱਗੇ ਨੌਜਵਾਨਾਂ ਨੂੰ ਇਹ ਨਸ਼ੇ ਦੀ ਜਿਹੜੀ ਲਤ ਲਾਉਣ ਦੇ ਆਦੀ ਸੀਗੇ, ਉਹਨਾਂ ਨੂੰ ਵੇਚਦੇ ਵੀ ਸੀਗੇ।
ਜੀ
ਇਹਦੇ ਵਿੱਚ ਕਈ ਮਿਡਲ ਲੈਵਲ ਦੇ ਪੈਡਲਰਸ ਹੈਗੇ, ਮਤਲਬ ਜਿਹੜੇ ਵੱਡੇ ਪੈਮਾਨੇ ਤੇ ਇਹ ਵੇਚਦੇ ਸੀਗੇ ਤੇ ਅੱਗੇ ਪੇ- ਅ, ਜਾ ਕੇ ਛੋਟੇ-ਮੋਟੇ ਜਿਹੜੇ ਤਸਕਰ ਹੈਗੇ ਉਹ ਹੋਰ ਵੇਚਦੇ ਸੀਗੇ, ਮਤਲਬ ਮਿਡਲ ਲੈਵਲ ਦੇ ਵੀ ਸਮਗਲਰਸ ਹੈਗੇ। ਤੇ ਇਹਦੇ ਵਿੱਚ ਕਮਰਸ਼ੀਅਲ ਰਿਕਵਰੀ ਦੇ ਵੀ ਕਾਫੀ ਸਮਗਲਰਸ ਅਸੀਂ ਫੜੇ ਹੈਗੇ, ਮਤਲਬ ਜਿਹੜੇ ਵੱਡੇ ਪੈਮਾਨੇ ਤੇ ਜਿਹਨੂੰ ਆਪਾਂ ਬਿਗ ਫਿਸ਼ ਕਹਿੰਦੇ ਹੈਗੇ, ਉਸ ਤਰੀਕੇ ਦੇ ਵੀ ਸਮਗਲਰਸ ਹੈਗੇ।
ਜੀ। ਮੈਮ, ਇਹਨਾਂ ਦੀ ਪ੍ਰਾਪਰਟੀ ਜਿਹੜੀ ਆ ਉਹ ਵੀ ਸੀਜ਼ ਕੀਤੀ ਆ ਤੇ ਕਿੰਨੀ ਕੁ ਪ੍ਰਾਪਰਟੀ ਸੀਗੀ ਜਿਹੜੀ ਟੋਟਲ ਹੋ ਗਈ ਹੈ?
ਹਾਂਜੀ, ਇਹਨਾਂ ਦੇ ਹਾਂਜੀ, ਇਹਨਾਂ ਦੇ ਅ, ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਸਮਗਲਰਸ ਆਪਾਂ ਫੜੇ ਹੈਗੇ ਆ, ਉਹਨਾਂ ਦੀ ਪ੍ਰਾਪਰਟੀ ਫਰੀਜ਼ ਕਰਨ ਲਈ ਕਰੀਬ ਚੁਤਾਲੀ ਲੱਖ ਦੇ ਕਰੀਬ ਪ੍ਰਾਪਰਟੀ ਫਰੀਜ਼ ਦੇ ਕੇਸ ਆਪਾਂ ਭੇਜੇ ਹੋਏ ਹੈ। ਉਹਦੇ ਵਿੱਚੋਂ ਹੁਣ ਤੱਕ ਡੇਢ ਲੱਖ ਤੋਂ ਵੱਧ ਦੀ ਪ੍ਰਾਪਰਟੀ ਫਰੀਜ਼ ਦੇ ਆਰਡਰ ਸਾਡੇ ਕੋਲ ਆ ਚੁੱਕੇ ਹੈ ਤੇ ਬਾਕੀ ਦੀ ਪ੍ਰਾਪਰਟੀ ਫਰੀਜ਼ ਦੇ ਕੇਸਿਸ ਅੰਡਰ ਪ੍ਰੋਸੈਸ ਹੈਗੇ, ਉਹ ਵੀ ਜਲਦ ਤੋਂ ਜਲਦ ਆਉਣ ਦੀ ਸਾਡੇ ਕੋਲ ਸੰਭਾਵਨਾ ਹੈ।
ਮੈਮ, ਹਰਿਆਣੇ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ, ਕਿਉਂਕਿ ਮੋਹਾਲੀ ਅ, ਜਿਹੜਾ ਬਾਰਡਰ ਏਰੀਆ ਲੱਗਦਾ, ਹਿਮਾਚਲ ਦਾ ਬਾਰਡਰ ਏਰੀਆ ਲੱਗਦਾ, ਕੋਈ ਖਾਸ ਕੋਆਰਡੀਨੇਸ਼ਨ ਹੈ, ਕੋਈ ਖਾਸ ਹਦਾਇਤਾਂ ਨੇ ਉੱਥੇ ਕੁਝ?
ਹਾਂ, ਤੁਸੀਂ ਹੁਣੀ ਦੇਖਿਆ ਹੋਣਾ, ਹੁਣ ਦੋ ਦਿਨ ਪਹਿਲਾਂ ਆਪਾਂ ਆਪਰੇਸ਼ਨ ਸੀਲ ਪੂਰੇ ਪੰਜਾਬ ਦੇ ਵਿੱਚ ਚਲਾਇਆ ਗਿਆ ਸੀਗਾ, ਜਿਸ ਦੇ ਤਹਿਤ ਹਿਮਾਚਲ, ਯੂਟੀ ਤੇ ਹਰਿਆਣਾ ਦੀ ਜਿਹੜੀ ਸੀਮਾ ਇਹ ਲੱਗਦੀ ਹੈ, ਉੱਥੇ ਉਸ ਰਾਜਾਂ ਦੀ ਪੁਲਿਸ ਦੇ ਕੋਆਰਡੀਨੇਸ਼ਨ ਦੇ ਨਾਲ ਅਸੀਂ ਅੰਤਰਰਾਜੀ ਨਾਕੇ ਜਿਹੜੇ ਹੈਗੇ ਸਥਾਪਿਤ ਕੀਤੇ ਗਏ ਸੀਗੇ।
ਜੀ।
ਉਹਨਾਂ ਨਾਕਿਆਂ ਦੇ ਉੱਤੇ ਪੁਖਤਾ ਚੈਕਿੰਗ ਕੀਤੀ ਗਈ ਸੀਗੀ ਤੇ ਉਸ ਦੇ ਤਹਿਤ ਵੀ ਕਾਫੀ ਨਸ਼ਿਆਂ ਦੀ ਤੇ ਲਿਕਰ ਦੀ ਰਿਕਵਰੀ ਵੀ ਹੋਈ ਸੀਗੀ।